ਪੰਜਾਬ ਸਰਕਾਰ ਕੋਰਟ ਜਾਣ ਦੀ ਤਿਆਰੀ ਕਰ ਰਹੀ ਹੈ। ਕਾਰਨ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਦੇ ਵਿੱਚ ਜਿਹੜੀ ਪੰਜਾਬ ਦੀ ਕਹਿੰਦੇ ਨੁਮਾਇੰਦਗੀ ਹੈ, ਉਹਨੂੰ ਖਤਮ ਕਰ ਦਿੱਤਾ ਗਿਆ ਹੈ। ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਹਾਲਾਂਕਿ ਪਹਿਲਾਂ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਈ ਤਰ੍ਹਾਂ ਦੇ ਪਰਿਵਰਤਨ ਕੀਤੇ ਗਏ ਸੀਗੇ। ਪਿੱਛੇ ਜਿਹੇ ਸੈਨੇਟ ਚੋਣਾਂ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੋਏ, ਸਾਰੀਆਂ ਧਿਰਾਂ ਇਕਜੁੱਟ ਹੁੰਦੀਆਂ ਨਜ਼ਰ ਆਈਆਂ। ਤਾਂ ਦੂਜੇ ਪਾਸੇ ਇੱਕ ਪਿੱਛੇ ਜਿਹੇ ਹੋਰ ਫਰਮਾਨ ਜਾਰੀ ਕੀਤਾ ਗਿਆ ਕਿ ਜਿਹੜੇ ਵਿਦਿਆਰਥੀ ਇੱਥੇ ਦਾਖਲਾ ਲੈਣਗੇ, ਉਹਨਾਂ ਨੂੰ ਹਲਫੀਆ ਬਿਆਨ ਦੇਣਾ ਪਵੇਗਾ, ਜਿਹਦੇ ਵਿੱਚ ਉਹ ਕਹਿਣਗੇ ਕਿ ਸਾਡੇ ਤੇ ਕੋਈ ਵੀ ਅਪਰਾਧਕ ਮਾਮਲਾ ਨਹੀਂ ਹੈ ਤੇ ਅਸੀਂ ਯੂਨੀਵਰਸਿਟੀ ਦੇ ਵਿੱਚ ਕਿਸੇ ਵੀ ਪ੍ਰੋਟੈਸਟ ਦੇ ਵਿੱਚ, ਮੁਜ਼ਾਹਰੇ ਦੇ ਵਿੱਚ ਹਿੱਸਾ ਨਹੀਂ ਲਵਾਂਗੇ। ਤਾਂ ਉਹਦੇ ਕਰਕੇ ਵੀ ਹੋਇਆ ਤੇ ਹੁਣ ਨੁਮਾਇੰਦਗੀ ਖਤਮ ਕਰਨ ਦੇ ਉੱਤੇ ਕਾਫੀ ਵਿਵਾਦ ਹੈ।
ਇਹ ਮੁੱਦੇ ਜਿਹੜੇ ਆ, ਇਹ ਨਵੀਂ ਟਰਨ ਲੈ ਜਾਂਦੇ ਆ ਨਾਲ ਦੀ ਨਾਲ। ਜਿਵੇਂ ਇਹ ਮੁੱਦਾ ਸ਼ਾਮਲ ਹੋ ਗਿਆ ਕਿ ਵਿੱਚ ਜੀ ਐਫੀਡੇਵਿਟ ਦਿੱਤਾ ਜਾਇਆ ਕਰੇਗਾ। ਮਤਲਬ ਕਿ ਤੁਸੀਂ ਵਿਦਿਆਰਥੀਆਂ ਤੋਂ, ਅਗਰ ਯੂਨੀਵਰਸਿਟੀ ਦੀ ਕੋਈ ਅਧਿਕਾਰੀ ਜਾਂ ਯੂਨੀਵਰਸਿਟੀ ਅਥਾਰਟੀਜ਼ ਵਿਦਿਆਰਥੀਆਂ ਦੇ ਨਾਲ ਕਿਤੇ ਧੱਕਾ ਕਰਦੀ ਹੈ, ਬੇਇਨਸਾਫੀ ਹੁੰਦੀ ਹੈ, ਤਾਂ ਤੁਸੀਂ ਉਹਨਾਂ ਕੋਲੋਂ ਉਹਨਾਂ ਦਾ ਪ੍ਰਦਰਸ਼ਨ ਦਾ ਹੱਕ ਖੋਹ ਰਹੇ ਹੋ। ਸੰਵਿਧਾਨ ਤੁਹਾਡਾ ਕਹਿੰਦਾ ਹੈ ਕਿ ਤੁਸੀਂ ਸ਼ਾਂਤੀਪੂਰਵਕ ਢੰਗ ਨਾਲ ਪ੍ਰਦਰਸ਼ਨ ਕਰ ਸਕਦੇ ਹੋ। ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਨਹੀਂ ਹੋ ਸਕਦਾ। ਬਹੁਤ ਸਾਰੇ ਇਹੋ ਜਿਹੇ ਪ੍ਰਾਈਵੇਟ ਯੂਨੀਵਰਸਿਟੀਆਂ 'ਚ, ਸਰਕਾਰੀ ਯੂਨੀਵਰਸਿਟੀ, ਜਦੋਂ ਫੀਸਾਂ ਵੱਧ ਜਾਂਦੀਆਂ ਨੇ ਜਾਂ ਹੋਸਟਲਾਂ ਦੇ ਵਿੱਚ ਕਿਤੇ ਨਾ ਕਿਤੇ ਬੇਨਿਯਮੀਆਂ ਹੁੰਦੀਆਂ ਨੇ ਜਾਂ ਐਗਜ਼ਾਮੀਨੇਸ਼ਨ ਦੇ ਵਿੱਚ ਹੁੰਦੀਆਂ ਨੇ ਜਾਂ ਅਥਾਰਟੀਜ਼ ਕਰਦੀਆਂ ਨੇ, ਕਿ ਉਦੋਂ ਵਿਦਿਆਰਥੀ ਆਪਣਾ ਪ੍ਰਦਰਸ਼ਨ ਹੀ ਨਹੀਂ ਕਰ ਸਕਣਗੇ? ਤੁਸੀਂ ਉਹਨਾਂ ਨੂੰ ਰੈਸਟੀਕੇਟ ਕਰ ਦੋਗੇ? ਇਹ ਗੱਲ ਬਿਲਕੁਲ ਗਲਤ ਹੈ। ਸਥਿਤੀਆਂ ਨੂੰ ਜਿਹੜਾ ਉਹ ਸੰਸਥਾਵਾਂ ਨੂੰ ਜਿਹੜਾ ਉਹ ਆਜ਼ਾਦੀ ਨਾਲ ਕੰਮ ਕਰਨ ਦਿੱਤਾ ਜਾਣਾ ਚਾਹੀਦਾ, ਫਿਰ ਇਹ ਸਥਿਤੀਆਂ ਨਹੀਂ ਆਉਣਗੀਆਂ ਇਹੋ ਜਿਹੀਆਂ। ਔਰ ਜਿਹੜਾ ਇਹ ਮਸਲਾ ਹੈਗਾ ਪੰਜਾਬ ਯੂਨੀਵਰਸਿਟੀ ਵਾਲਾ, ਮੈਨੂੰ ਲੱਗਦਾ ਇਹਦੇ ਵਿੱਚ ਧਰਮਿੰਦਰ ਜੀ ਰਾਜਨੀਤੀ ਬਹੁਤ ਵੱਡੀ ਹੋ ਰਹੀ ਹੈ ਔਰ ਚੰਡੀਗੜ੍ਹ ਦੇ ਉੱਤੇ ਨਿਗਾਹਾਂ ਨੇ ਸਾਰਿਆਂ ਦੀਆਂ।